ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਹੈਪੀ ਵੀਰ ਦੇ ਕੋਲ ਆਏ ਹਾਂ ਦੋਸਤੋ। ਅ, ਵਪਾਰ ਦਾ ਵੀਰ ਦਾ ਕੰਮ ਆ, ਠੀਕ ਆ ਜੀ। ਸੋ ਜਿਹੜੇ ਭਰਾ ਚਲੋ ਆਪਣੇ ਨਾਲ ਨਵੇਂ ਜੁੜਦੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਲੈਣ ਦੇ ਵਿੱਚ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ। ਤਿੰਨ ਐਨੀਮਲ ਅੱਜ ਹੈਪੀ ਸੇਲ ਕਰਦਾ ਪਿਆ, ਦੋ ਮੱਝਾਂ ਦਿਖਾਉਣੀਆਂ ਤੁਹਾਨੂੰ, ਇੱਕ ਵੈੜ ਦਿਖਾ ਦਿਆਂਗੇ, ਠੀਕ ਆ ਜੀ। ਪਸ਼ੂ ਅ, ਤਕਰੀਬਨ ਸਾਰੇ ਸੂਏ ਸਵਾਏ ਆ। ਇੱਕ ਬੂਰੀ ਨੀਲੀ ਰਾਵੀ ਦੇ ਵਿੱਚ ਮੱਝ ਆ, ਕਿਸੇ ਭਰਾ ਨੇ, ਠੀਕ ਆ ਜੀ, ਖਰੀਦਣੀ ਆ। ਹਰੇਕ ਭਰਾ ਦੀ ਡਿਮਾਂਡ ਹੁੰਦੀ ਹੈ ਵੀ ਚਲੋ ਚੰਗਾ ਪਸ਼ੂ ਨਿਕਲੇ ਤੇ ਬਿਲਕੁਲ ਖਰੀਦਦਾਰੀ ਕਰੀਏ। ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਤਰੀਕ ਤੇਰਾਂ ਨਵੰਬਰ, ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ ਟਾਈਮ ਆ, ਠੀਕ ਆ ਜੀ। ਸੋ ਬੂਰੀ ਨੀਲੀ ਰਾਵੀ ਦੇ ਵਿੱਚ ਆ, ਇੱਕ ਤੁਹਾਨੂੰ ਇੱਧਰ ਸ਼ਾਹੀ ਦੇ ਵਿੱਚ ਬਿਲਕੁਲ ਬਲੈਕ ਇੱਕ ਮੋਹਰਾ ਬਰੀਡ ਦੇ ਵਿੱਚ ਤੁਹਾਨੂੰ ਮੱਝ ਦਿਖਾ ਦਿਆਂਗੇ, ਠੀਕ ਆ ਜੀ। ਇਹ ਵੀ ਬਿਲਕੁਲ ਤਾਜੀ ਸੂਈ ਸਵਾਈ ਝੋਟੀ ਆ ਤੇ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਠੀਕ ਆ ਜੀ। ਤਿੰਨੇ ਨਗ ਨੇ। ਪਿੰਡ ਬੁਰਜ ਨੱਥੂ ਕੇ, ਪੱਟੀ ਦੇ ਵੀ ਲਾਗੇ ਆ, ਠੀਕ ਹੈ ਜੀ। ਪੰਜ ਕਿਲੋਮੀਟਰ ਦੀ ਦੂਰੀ ਆ ਪੱਟੀ ਸ਼ਹਿਰ ਦੀ। ਇੱਥੋਂ ਸਰਹਾਲੀ ਵੀ ਤਕਰੀਬਨ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਸਭ ਤੋਂ ਪਹਿਲਾਂ ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਹੈ?
ਕਿਰਪਾ ਸਤਿਗੁਰੂ ਦੀ, ਮਿਹਰ ਹੈ ਮਾਲਕ ਦੀ ਤੇ।
ਚਲੋ ਸ਼ੁਕਰ ਹੈ ਮਾਲਕ ਦਾ ਵੀ। ਹੈਪੀ ਲੈ ਵੀ ਹਰਪ੍ਰੀਤ, ਹੈਪੀ, ਅੱਜ ਜਿਹੜੇ ਆਪਣੇ ਕੋਲ ਵੀਰੇ ਐਨੀਮਲ ਨੇ ਟੋਟਲ ਤਿੰਨ ਨੇ, ਤੇ ਤਿੰਨੇ ਸੂਏ ਸਵਾਏ ਤਾਜ਼ੇ ਆ ਕਿ ਕੋਈ ਉੱਚੇ ਬੱਚੇ ਦੇ ਵਿੱਚ ਵੀ ਆ?
ਹਾਂਜੀ। ਤਿੰਨ ਤਿੰਨ ਸੰਧੂ ਸਾਹਿਬ। ਤਿੰਨੇ। ਵੈੜ ਸੂਈ ਨੂੰ ਵੀਹ ਦਿਨ ਹੋ ਗਏ ਤੇ ਬੂਰੀ ਮੈਂ ਦੋ ਮਹੀਨਿਆਂ ਦੀ ਸੂਈ ਆ ਜੀ।
ਦੋ ਕੁ ਮਹੀਨੇ ਦੀ ਆ।
ਹਾਂ, ਡੇਢ ਤੋਂ ਦੋ ਮਹੀਨੇ ਹੋ ਗਏ ਆ।
ਠੀਕ ਆ।
ਹਾਂਜੀ, ਤੇ ਆਹ ਝੋਟੀ ਰਾਤ ਦੀ ਸੂਈ ਆ ਜੀ। ਇਹ ਕੱਲ ਸੂਈ ਆ, ਇੱਕ ਵੇਲੇ ਦੋ ਚਵਾਈਆਂ ਹੋਈਆਂ ਝੋਟੀ ਦੀਆਂ।
ਠੀਕ ਆ, ਠੀਕ। ਮੱਝ ਵੀ ਬਿਲਕੁਲ ਮੈਨੂੰ ਤਾਂ ਵੀ ਹੈ ਜੈਡ ਬਲੈਕ ਹੀ ਆ, ਹਨਾ?
ਮੈਂ ਕਹਿੰਦਾ ਪੂਰੀ ਦਾ ਦੋ ਚਾਰ ਵਾਲ ਹੀ ਜੋ ਕੋਈ ਵੇਖ ਲਓ।
ਲਓ ਜੀ, ਠੀਕ ਆ ਜੀ।
ਹਾਂਜੀ
ਸ਼ੁਰੂਆਤ ਵੀ ਇੱਥੋਂ ਹੀ ਕਰਦੇ ਆ ਹੈਪੀ।
ਹਾਂਜੀ।
ਝੋਟੀ ਦਾ ਸੂਆ ਦੂਜਾ ਕਿ ਦੱਸਿਆ?
ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ, ਮਗਰ ਕਟਾ, ਮਗਰ ਕਟਾ।
ਹਾਂਜੀ। ਮਗਰ ਕਟਾ ਜੀ।
ਇਹ ਕੱਲ ਸੂਈ ਏ?
ਸ਼ਾਮੀ ਪਈ ਸੂਈ ਆ ਜੀ, ਆ ਵੇਲੋ ਨਾੜੂਆ ਦਾ ਜੀ ਨਾਲ ਉਹਦਾ।
ਨਾੜੂਆ ਨਾਲ ਆ, ਹਨਾ?
ਹਾਂਜੀ
ਲਓ ਜੀ, ਇਹ ਕੱਲ ਸ਼ਾਮੀ ਸੂਈ ਹੈ, ਠੀਕ ਆ ਜੀ।
ਹਾਂਜੀ।
ਅੱਜ ਦੂਜਾ ਦਿਨ ਆ ਤੇ ਆ
ਪਰ ਸੰਧੂ ਸਾਹਿਬ ਵੇਖ ਲਓ, ਠੰਡੀ ਧੀਰੀ ਗਾਵਾਂ ਨੂੰ ਵੀ ਜ਼ਿਆਦੀ ਕਰਮਾਂ ਵਾਲੀ, ਇਹਦਾ ਕਰ ਨੂੰ ਕੋਈ ਬਹਿਣ ਨਹੀਂ ਦਿੰਦੀਆਂ।
ਹਾਂ ਆਹ ਚੈੱਕ ਕਰੋ, ਠੀਕ ਆ ਜੀ।
ਲਓ, ਬਹੁਤ ਜ਼ਿਆਦੀ ਤੇ ਲਓ,
ਸੋ ਥਣ ਗੋਲ ਬੜਾ ਮੋਟਾ ਹਨਾ, ਕਾਇਮ ਪੂਰਾ। ਆਹ ਚੈੱਕ ਕਰੋ, ਠੀਕ ਆ ਜੀ। ਚਵਾਈ ਚਬੂਈ ਐਨ ਪੂਰੀ ਓਕੇ।
ਬਹੁਤ ਬਹੁਤ ਜ਼ਿਆਦੀ ਚੰਗੀ। ਓਕੇ ਓਕੇ, ਬੰਬੇ ਪਾਸ।
ਹਾਂ, ਮੁੱਠੀ ਮੁੱਠੀ ਥਣ ਆ ਗਿਆ ਹਨਾ।
ਹਾਂਜੀ ਹਾਂਜੀ।
ਆਹ ਦੇਖੋ,
ਠੰਡੀ ਧੀਰੀ ਵੇਖੋ, ਮੇਨ ਗੱਲ ਐ ਰਮਾਨ ਨਾਲ ਗਾਲੇ ਪਈ ਆ
ਵੀ ਸਭ ਤੋਂ ਗੱਲ ਇਹ ਆ ਵੀ ਇਸ ਤਰ੍ਹਾਂ ਦਾ ਪਸ਼ੂ ਬਹਿਣ ਨਹੀਂ ਦਿੰਦਾ ਕੋਈ ਛੇਤੀ ਹਨਾ।
ਬਸ ਜੀ। ਇਹਦੇ ਬੱਚਾ ਕਿੱਥੇ ਬੱਧਾ ਵਾ।
ਲਓ ਵੀ ਹਾਂ, ਠੰਡੀ ਮਿੱਠੀ ਆ, ਧੀਰੀ ਆ ਤੇ ਦੋ ਕੁ ਚਵਾਈਆਂ ਕਰਤੀਆਂ ਦੀਆਂ।
ਦੂਜੀ ਦੋ ਚਵਾਈਆਂ ਹੋਈਆਂ, ਇੱਕ ਸਵੇਰੇ ਕੀਤੀ ਆ ਜੀ ਤੇ ਇੱਕ ਸ਼ਾਮੀ ਪਈ ਕੀਤੀ ਆ ਜੀ।
ਹਾਂ, ਤੇ ਕਿੰਨਾ ਕੁ ਹੈਪੀ ਬੋਲਾ ਇਹਦਾ ਕੰਮ ਵੀ ਹਜੇ ਸਾਫ ਨਹੀਂ ਆ?
ਸੰਧੂ ਸਾਹਿਬ ਛੇ ਸੱਤ ਕਿਲੋ ਬੋਲਾ ਹੋਊਗਾ, ਸਾਫ਼ ਨਹੀਂ ਕੀਤੀ ਐਵੇਂ ਤੁਹਾਨੂੰ ਆਖਿਆ ਇਸ ਲਈ ਦਸ ਕਿਲੋ ਆ, ਬਾਰਾਂ ਕਿਲੋ ਆ।
ਨਹੀਂ ਨਹੀਂ, ਲਓ ਵੀ ਛੇ ਸੱਤ ਕਿਲੋ ਦੋਸਤੋ ਬੋਲਾ ਹਜੇ ਬਿਲਕੁਲ ਆਪਾਂ ਗੱਲ ਕਰੀਏ ਨਾ ਸਾਫ ਨਹੀਂ।
ਹਾਂਜੀ
ਚਲੋ ਦੋ ਤਿੰਨਾਂ ਤਿੰਨਾਂ ਚਵਾਈਆਂ ਦੇ ਵਿੱਚ ਪਸ਼ੂ ਸਾਫ ਕਰੀਦਾ ਆ।
ਹਾਂਜੀ।
ਦੋ ਚਵਾਈਆਂ ਹੋ ਗਈਆਂ, ਠੀਕ ਆ ਜੀ। ਅੱਜ ਸ਼ਾਮ ਨੂੰ ਫਿਰ ਜਿਹੜੀ ਤੀਜੀ ਚਵਾਈ ਕਰ ਦਿੱਤੀ ਜਾਊਗੀ। ਸਿੰਗ ਦੀ ਬਣਤਰ ਥੋੜੀ ਜਿਹੀ ਸਾਈਡਾਂ ਨੂੰ ਖੁੱਲੀ ਤੁਹਾਨੂੰ ਨਜ਼ਰ ਆਊਗੀ। ਸਿੰਗਲ ਹੱਡੀ ਆ, ਬਿਲਕੁਲ ਬਰੀਕ ਪਤਲੀ ਪਤਲਾ ਪਿੰਡਾ, ਠੀਕ ਆ।
ਬਾਕੀ ਸੰਧੂ ਸਾਹਿਬ ਜਿੰਨੀ ਵੀ ਜੋਗੀ ਆ ਸਾਫ ਸੁਥਰੀ, ਦੁੱਧ ਝੋਟੀ ਜ਼ਿਆਦਾ ਨਹੀਂ, ਮੈਂ ਨਾ ਦਸ ਗਿਆਰਾਂ ਕਿਲੋ ਦੁੱਧ ਦੇਈ ਜਾਓ ਖੁੱਲਾ ਡੁੱਲਾ।
ਦਸ ਗਿਆਰਾਂ ਲੀਟਰ ਦੁੱਧ ਵੀ ਬੜਾ ਹੁੰਦਾ।
ਬਸ ਜੀ।
ਹਾਂ
ਪਹਿਲਾਂ ਨੇ ਨੌ ਕਿਲੋ ਦੁੱਧ ਦਿੱਤਾ, ਆਪਾਂ ਸੱਜਣ ਬੰਦਾ ਜੀਤੋਂ ਲਈ ਆ।
ਹਾਂ, ਇੱਥੇ ਆਪੀ ਇੱਕ ਮਿੰਟ ਰੋਕਿਆ ਜਾਣ ਨੂੰ ਕਰਕੇ ਵੀਰੇ। ਲਓ ਜੀ, ਇੱਕ ਵਾਰੀ ਪੂਰਾ ਸਟਰਕਚਰ ਤੁਸੀਂ ਵੇਖ ਲਓ, ਠੀਕ ਆ ਜੀ। ਮੂੰਹ ਮੱਥੇ ਦੀ ਤੁਹਾਨੂੰ ਇੱਕ ਵਾਰੀ ਆਪਾਂ ਲਾਗਿਓਂ ਵਿਖਾ ਦਈਏ। ਫੇਸ ਫੂਸ ਕੁਆਲਿਟੀ ਬਿਲਕੁਲ ਪਤਲਾ ਬਰੀਕ ਪਤਲਾ ਫੇਸ ਆ, ਠੀਕ ਆ ਜੀ। ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਆਹ ਚੈੱਕ ਕਰੋ।
ਖੁੱਲਿਆ ਪੁੱਤ। ਸੰਧੂ ਸਾਹਿਬ ਸੀਲਿੰਗਾਂ ਮੇਨ ਗੱਲ ਆ।
ਹਾਂ,
ਲਓ
ਲੈ ਵੀ ਜਿੱਥੇ ਮਰਜ਼ੀ ਡੱਕ ਕੇ, ਠੀਕ ਆ ਜੀ।
ਮੈਂ ਕਹਿੰਦਾ ਜਿਹਦਾ ਦੀ ਮਰਜ਼ੀ ਚਿੰਬੜੇ ਰਹੋ, ਇਹ ਨਹੀਂ ਬੁਰਜਾਂ ਤੇ ਗਾਂ ਹੀ ਠੰਡੀ ਮਿਲੂਗੀ, ਮੈਂ ਵੀ ਠੰਡੀ ਮਿਲੂਗੀ।
ਲੈ ਵੀ ਕਰੋ ਗੱਲ ਹੈ।
ਹਾਂ ਇੱਥੋਂ ਤੇ ਤਸੱਲੀਆਂ ਨੇ ਪੀ ਕਰਾ ਦੇ।
ਹਾਂ, ਤੋਤੇ ਪੀ ਕੀ ਕਰੇ ਹੁਣ ਹੈ।
ਹਾਂ ਹਾਂ ਲਓ,
ਨਹੀਂ ਚੰਗੀ ਆ ਝੋਟੀ ਹਨਾ।
ਜਿੰਨੀ ਜੋਗੀ ਸੰਧੂ ਸਾਹਿਬ ਸਾਫ ਸੁਥਰੀ ਆ।
ਸਭ ਤੋਂ ਮੇਨ ਗੱਲ ਆ ਵੀ ਚਲੋ ਨਿੱਘੀ ਆ, ਧੀਰੀ ਆ, ਸੀਲ ਸਲਾਗਾ।
ਬਸ ਜੀ,
ਬਾਕੀ ਜਿੰਨੀ ਚਲੋ ਸੇਵਾ ਕੋਈ ਸੱਜਣ ਕਰ ਲੂਗਾ, ਦੁੱਧ ਤੁਸੀਂ ਲੈ ਲਓਗੇ ਉਹਨਾਂ ਠੀਕ।
ਸਹੀ ਗੱਲ ਆ ਜੀ।
ਤੇ ਬਿਲਕੁਲ ਜੈਡ ਬਲੈਕ ਹੀ ਸਮਝੋ, ਕੁਝ ਕੁ ਮਗਰ ਜਿਹੜੇ ਦੋਸਤੋ ਪੂਛ ਤੇ ਵਾਲ ਵਾਈਟ ਆ। ਬਾਕੀ ਓਵਰਆਲ ਆ ਜਿਹੜਾ ਸਰੀਰਕ ਢਾਂਚਾ ਇਹਦਾ, ਚਵਾਈ ਤੁਹਾਨੂੰ ਦੱਸ ਦਿੱਤੀ ਹੈ ਵੀ ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂਗਾ। ਆਹ ਲੈ ਵੀ,
ਸੰਧੂ ਸਾਹਿਬ ਕੋਈ ਭਲ ਛਾਲ ਨਹੀਂ ਗੀ, ਜਿੰਨਾ ਹੀ ਲਵਾ ਹੀ ਲਵਾ ਝੋਟੀ ਨੂੰ।
ਹਾਂ
ਹਾਂਜੀ ਖਰਾਬ ਤੋਂ ਹੌਲੀ ਸਹੀ ਆ ਕੱਟਾ ਵੇ।
ਲਓ ਜੀ, ਠੀਕ ਆ ਜੀ। ਬਾਕੀ ਥੱਲਿਓਂ ਬੜੀਆਂ ਸਫਾਈਆਂ ਸਫੂਈਆਂ ਜੇ।
ਮੈਂ ਕਹਿੰਦਾ ਸੰਧੂ ਸਾਹਿਬ ਕੋਈ ਬਾਈ ਸ਼ਾਈ ਨਹੀਂ, ਜਿੰਨੀ ਜੋਗੀ ਸਾਫ ਸੁਥਰੀ ਆ।
ਹਾਂ, ਪੱਧਰੀ ਪੁੱਧਰੀ ਪੂਰੀ ਆ, ਨਹੀਂ ਚੰਗੀ ਆ।
ਹਾਂਜੀ, ਸਫਾਈ ਆ ਵੇਖ ਲਓ। ਹਾਂਜੀ
ਤੇ ਇਹ ਹੈਪੀ ਕੀ ਮੁੱਲ ਦੀ ਆ ਵੀਰ?
ਸੰਧੂ ਸਾਹਿਬ ਮੁੱਲ ਆਪਾਂ ਜਿੰਨੇ ਕੁ ਲੈਣੇ ਓਨੇ ਹੀ ਕਰਨੇ, ਮੁੱਲ ਦਾ ਕਰਦੇ ਨੱਬੇ ਹਜ਼ਾਰ ਰੁਪਈਆ, ਸਾਰੀਆਂ ਛੋਟਾਂ ਕਰਕੇ ਪਚਾਸੀ ਹਜ਼ਾਰ ਦੀ ਝੋਟੀ ਦੇਣੀ ਆ।
ਆਹ ਦੇ ਲੈ।
ਹਾਂਜੀ,
ਲਓ ਜੀ, ਪਚਾਸੀ ਹਜ਼ਾਰ ਦੀ ਅੱਜ ਫਾਈਨਲ ਮਿਲ ਜੂਗੀ ਆਪਣੇ ਭਰਾਵਾਂ ਨੂੰ। ਕੋਈ ਕਸਰ ਕੁਸਰ ਹੈਗੀ ਕੱਢ ਦੇ
ਹਜ਼ਾਰ ਛੱਡ ਦਿਆਂਗੇ।
ਚੁਰਾਸੀ ਦੀ, ਕੋਈ ਪਹੁੰਚਾ ਪੂੰਚਾ ਵਾਲਾ ਕੰਮ ਤੇ ਨਹੀਂ ਨਾ ਹੈਗਾ।
ਹਾਂਜੀ, ਨਾ ਜੀ ਨਾ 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 ਨਾ, ਤਸੱਲੀ ਕਰਕੇ ਖੜੇ ਇੱਥੇ, ਭੂਰ ਛਿੱਟਾ ਥਾਣ ਬਾਅਦ ਘਾਟ ਹੋਵੇ, ਡੋਕਲ ਹੋਵੇ, ਲੱਤ ਛੱਡ ਮਾਰੇ ਤਾਂ ਆਪਾਂ ਜ਼ਿੰਮੇਵਾਰ ਆ।
ਆਪਦੀ ਤਸੱਲੀ ਕਰਕੇ ਲੈ ਕੇ ਜਾਣਾ। ਹਾਂ,
ਅਜੇ ਤੋਂ ਵੀ ਤੁਹਾਡੇ ਸਾਹਮਣੇ ਦੋ ਢਾਈ ਕਿਲੋ ਚੋਇਆ ਜਾਣਾ, ਇਹ ਨਹੀਂ ਵੀ ਅਗਲਾ ਆਖੇ ਵੀ ਬਾਲਟੀ ਹੋਣ ਚੋਵਾਂ ਤੇ ਬਾਲਟੀ ਸਵੇਰੇ ਚੋਵਾਂ।
ਕੱਲਾ ਉਹ ਗੱਲ ਤਾਂ ਨਹੀਂ ਹੈਗੀ ਵੀ ਕੱਲਾ ਵੀਡੀਓ ਦੇ ਵਿੱਚ ਜ਼ਿੰਮੇਵਾਰ ਬਾਅਦ ਵਿੱਚ ਲੜ ਪਾਣਾ ਫੜਾਵੇਂ।
ਨਾ ਜੀ ਨਾ ਨਾ ਨਾ, ਤਸੱਲੀ ਕਰਕੇ ਖੜੇ ਅਗਲਾ ਕੋਈ ਤੇ ਆਹੋ ਰੁਪਈਏ ਆਪਾਂ ਲਿਆਂਦੇ ਆ ਲਾ ਕੇ, ਰੁਪਈਏ ਅਗਲੇ ਨੇ ਲਾ ਕੇ ਖੜਨੀ ਆ।
ਉਹ ਕਈ ਵਾਰ ਹੁੰਦਾ ਨਾ ਵੀ ਬੰਦਾ, ਹਾਂ ਹਾਂ, ਕਈ ਵਾਰ ਹੁੰਦਾ ਨਾ ਵੀ ਬੰਦਾ ਵੀਡੀਓ 'ਚ ਹੋਰ ਗੱਲ ਕਹਿੰਦਾ, ਬਾਅਦ ਵਿੱਚ ਭੈਣ ਭਰਾਵਾਂ ਦੇ ਫੋਨ ਆਉਂਦੇ, ਵੀਰੇ ਉਹ ਤੁਹਾਨੂੰ ਉਹ ਗੱਲ ਬਿਲਕੁਲ ਉਲਟ ਕਰਦਾ।
ਨਾ ਜੀ ਨਾ ਨਾ ਨਾ, ਇਹ ਨਹੀਂ ਵੀ ਜਾ ਕੇ ਮਹੀਨੇ ਨੂੰ ਫੋਨ ਲਾ ਦੇਣ ਭਾਜੀ ਏਦਾਂ ਕਰੀ ਜਾਂਦੀ ਓਦਾਂ, ਸਾਡੀ ਤੇ ਘੰਟੇ ਦੀ ਗਰੰਟੀ ਨਹੀਂ ਕੋਈ ਚੁੱਕਦਾ ਤੇ।
ਨਹੀਂ, ਮਹੀਨੇ ਵਾਲੀ ਤਾਂ ਗੱਲ ਝੂਠੀ ਆ। ਨਹੀਂ, ਮਹੀਨੇ ਵਾਲੀ ਗੱਲ ਝੂਠੀ ਆ।
ਹਾਂ
ਚਲੋ ਬੰਦਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਹੁਣ ਮੌਕੇ ਤੇ ਗੇੜਾ ਨਹੀਂ ਪੈਂਦਾ ਕਿਸੇ ਨੂੰ।
ਬਸ ਬਾਕੀ ਸੰਧੂ ਸਾਹਿਬ ਪੈਸੇ ਲਾਉਣੇ ਆ ਨਾ ਅਗਲੇ ਨੇ, ਇੱਥੇ ਤਸੱਲੀ ਕਰੇ, ਸਾਡੀਆਂ ਕਿਹੜੀਆਂ ਘਰ ਦੀਆਂ ਵੀ ਮੁੱਲ ਹੀ ਲਿਆਉਂਦੇ ਮਗਰ।
ਹਾਂ ਬਸ ਬਸ, ਨਹੀਂ ਨਹੀਂ ਬਿਲਕੁਲ ਜੀ, ਪੈਸੇ ਲਾਉਣੇ ਆ ਜਿੱਦਾਂ ਮਰਜ਼ੀ ਆਪਦੇ ਚਿੱਬ ਕੱਢੇ, ਤਸੱਲੀਆਂ ਕਰਕੇ।
ਹਾਂ ਹਾਂ ਬਸ ਤਸੱਲੀ ਕਰੋ ਜੀ ਬਸ।
ਅੱਗੇ ਇੱਕ ਹੈਪੀ ਆਪਣੇ ਕੋਲ ਬੂਰੀ ਨੀਲੀ ਰਾਵੀ ਦੀ ਆ ਗਈ ਮੱਝ।
ਸੰਧੂ ਸਾਹਿਬ ਮੈਂ ਵੀ ਬਹੁਤ ਚੰਗੀ ਤੇ ਕਮੀ ਵੀ ਇੱਕ ਇਹਦੇ ਚ ਹੈਗੀ ਜੋ ਆਪਾਂ ਦੱਸ ਦੇਣੀ ਪਹਿਲੋਂ, ਚੰਗੀ ਟੇਢਾ ਕੱਟ ਜੋ।
ਹਾਂਜੀ ਹਾਂ, ਮੱਝ ਤਾਂ ਯਾਰ ਦੱਸੋ। ਹਾਂ ਅੱਖਾਂ ਦੋਵੇਂ ਬਿੱਲੀਆਂ ਹਨਾ।
ਦੋਵੇਂ ਬਿੱਲੀਆਂ।
ਲੈ ਵੀ ਵੈਸੇ ਦੋਸਤੋ ਸਨੱਪ ਸਨੂਪ ਬਹੁਤ ਆ, ਮੱਝ ਓਵਰਆਲ ਸਾਰੀ ਚੰਗੀ ਆ।
ਬਾਈ ਕੱਟਾ ਵੀ ਬਹੁਤ ਸਿਰਾ ਹੀ ਇਹਦੇ ਮਗਰ।
ਬਾਕੀ ਹੈਪੀ ਤੋਂ ਪੁੱਛ ਲਾਂਗੇ ਤੇ ਇਹਦਾ ਹੈਪੀ ਸੂਆ ਦੱਸ ਦੇ, ਟਾਈਮ ਦੱਸ ਦੇ।
ਸੂਆ ਸਾਨੂੰ ਦਾ ਤੀਜਾ ਜੋ, ਸੂਈ ਨੂੰ ਡੇਢ ਤੋਂ ਦੋ ਮਹੀਨੇ ਹੋ ਗਏ ਜੋ, ਦਸ ਕਿਲੋ ਦੁੱਧ ਹੋਊਗਾ, ਨੌ ਕਿਲੋ ਦੀ ਗਾਰੰਟੀ ਦੇਵਾਂਗੇ।
ਹਾਂ ਠੀਕ ਹੈ ਭਰਾ।
ਹਾਂਜੀ, ਮੈਂ ਕਹਿੰਦਾ ਚੋਣ ਦੇ ਘੜੀ ਦੇ ਟਾਈਮ ਰੱਖ ਕੇ ਇਹਦੇ ਭਾਵੇਂ ਦੋ ਮਿੰਟਾਂ ਦਾ ਟਾਈਮ ਲਾ ਲਓ, ਨੌ ਕਿਲੋ ਮਿਣ ਕੇ ਦੇਵਾਂਗੇ ਦੋ ਟਾਈਮ।
ਤੇ ਚਵਾਈ ਪਸਮਾਈ ਦੀ ਓਕੇ ਆ। ਦੁੱਧ ਨੌ ਕਿਲੋ। ਲਓ ਜੀ ਨੌ ਕਿਲੋ ਦੁੱਧ, ਮਗਰ ਨੀਲੀ ਰਾਵੀ ਦਾ ਪੂਰਾ ਕੱਟਾ ਹਨਾ, ਮਤਲਬ ਟੇਢੇ ਕੱਟ ਦੇ ਵਿੱਚ ਹੀ ਬੱਚਾ ਮਗਰ।
ਬੂਰਾ ਕੱਟਾ। ਹਾਂਜੀ,
ਇੱਕ ਹੈਪੀ ਤੁਸੀਂ ਦੱਸਣ ਡਏ ਸੀ ਵੀ ਪਿੱਛਾ ਮਾੜਾ ਜਿਹਾ ਵਿਖਾਉਂਦੀ ਰਹੀ
ਇਹ ਸਾਨੂੰ ਤਾਜੀ ਪਿੱਛਾ ਮਾਰਦੀ ਰਹੀ, ਆਪਾਂ ਸੱਚ ਤੇ ਗੱਲ ਦੱਸ ਕੇ ਦੇਣੀ ਆ।
ਆ, ਸੂਹ ਢਿੱਲੀ ਲਮਕਦੀ ਹਨਾ।
ਸੂਟ ਢਿੱਲੀ ਜੋ ਮੁੰਡੇ ਅਗਲਾ ਕੇ ਦੱਸਿਆ ਨਹੀਂ, ਆਪਾਂ ਨਾ ਲਾਮਾ ਲਿਆ ਤੇ ਨਾ ਦੇਣਾ।
ਹਾਂ ਜੀ ਹਾਂ ਜੀ। ਲਓ ਜੀ ਦੋਸਤੋ ਜਦੋਂ ਗੱਬਣ ਸੀ, ਜਦੋਂ ਸੂਣ ਦੀ ਤਿਆਰੀ ਤੇ ਸੀ ਤੇ ਪਿੱਛਾ ਵਿਖਾਉਂਦੀ ਰਹੀ ਆ, ਉਹਦੇ ਕਰਕੇ ਸਾਰ ਸੂ ਜਿਹੜੀ ਆ ਬਿਲਕੁਲ ਢਿੱਲੀ ਆ।
ਹਾਂਜੀ, ਹੁਣ ਇੱਥੇ ਅਗਲਾ ਕੋਈ ਬਹਿ ਗਿਆ ਆਪਣੇ ਕੋਲ ਵੇਖ ਕੇ ਤਸੱਲੀ ਕਰਕੇ ਖੜੇ, ਤੇ ਗਾੜੀ ਜੇ ਆਪਣੀ ਇੱਥੇ ਤਸੱਲੀ ਕਰੇ, ਕਿਉਂਕਿ ਆਪਣੀ ਕਿਹੜੀ ਇਸ ਸਭ ਕਰਦੀ ਆ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਅੱਜ ਜਿਹੜਾ ਮੇਰਾ ਭਰਾ ਹੱਥ ਪਾਉਣਾ ਚਾਹੁੰਦਾ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਬੱਚੇ ਬੁੱਚੇ ਲੈਣੇ ਕਿਸੇ ਭਰਾ ਨੇ ਜਾਂ ਮੇਰਾ ਵੀਰ ਖਿਡਾਰੀ ਭਰਾ, ਠੀਕ ਆ ਜੀ।
ਤੁਹਾਨੂੰ ਸਾਹਿਬ ਇਹ ਤੋਂ ਬਰੀਡ ਤਿਆਰ ਕਰਨੀ ਜਿੱਦਾਂ ਮਰਜ਼ੀ ਕਰੀ ਜਾਵੇ।
ਹਾਂ ਬਾਕੀ ਹੁਣ ਇੱਕ ਤਾਂ ਮਗਰ ਕੱਟਾ ਆਪਾਂ ਚਲੋ ਨਾਲ ਹੀ ਦੇ ਦੇਣਾ, ਨੀਲੀ ਰਾਵੀ ਦਾ ਕੱਟਾ, ਠੀਕ ਆ ਜੀ।
ਹਾਂਜੀ, ਬਸ ਕੱਟਾ ਨਾਲ ਹੀ ਦੇ, ਨੀਲੀ ਰਾਵੀ ਦਾ ਕੱਟਾ, ਉਹ ਕੱਟਾ ਵੀ ਕਿੱਡਾ ਤਗੜਾ ਹੈ।
ਹਾਂ ਨਹੀਂ ਕੱਟਾ ਵੀ ਚੰਗਾ।
ਦੋ ਮਹੀਨੇ ਦਾ ਸੂਆ ਜੋ,
ਸੋ ਦੋ ਕੁ ਮਹੀਨਿਆਂ ਦਾ ਜਿਹੜਾ ਦੋਸਤੋ ਸੂਆ,
ਤੇ ਚੋਣ ਸੰਧੂ ਸਾਹਿਬ ਏਡੀ ਚੰਗੀ, ਭਾਵੇਂ ਛੋਟਾ ਜਿਹਾ ਜਵਾਕ ਪਾ ਦੋ ਥੱਲੇ।
ਠੀਕ ਆ।
ਹਾਂਜੀ,
ਲੈ ਵੀ ਬਾਕੀ ਕਰਮਾਂ ਵਾਲੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਜਿਹੜੀ ਗੱਲਬਾਤ ਹੈਗੀ ਆ ਤੁਹਾਨੂੰ ਦੱਸ ਦਿੱਤੀ ਆ।
ਮੈਂ ਕਹਿੰਦਾ ਸੰਧੂ ਸਾਹਿਬ ਉਹਨੇ ਆਖਿਆ ਵੀ ਮਹਾਰਾਜ ਇਹਨੂੰ ਇੱਕ ਬਾਜੀ ਲਾਈ ਆ, ਤੇ ਬਾਜਰਾ ਹਿਸਾਬ ਹੀ ਹੋ ਜਾਂਦਾ ਵਾ, ਤੇ ਨਹੀਂ ਤੇ ਜਿਹਦੇ ਜਿੱਡੀਆਂ ਦੀਆਂ ਜੇ ਕੁਆਲਟੀਆਂ ਮੈਂ ਚ
ਹਾਂ ਆਹ ਦੇਖੋ ਨਹੀਂ ਚੰਗੀ, ਬਾਕੀ ਓਵਰਆਲ ਚੱਲ ਚੰਗੀ ਹੈ ਸਾਰੇ ਪਾਸਿਓਂ, ਪਰ ਚਲੋ ਇਧਰਲੇ ਬੰਨੇ ਮਾੜੀ ਘਾਹ ਜੀ ਲੱਗੀ ਹੈ।
ਆਹਾਂ ਤੈਨੂੰ ਦੱਸਾਂ ਸੰਧੂ ਕਿ ਚੰਗੇ ਡੰਗਰ ਨੂੰ ਕੋਈ ਬਾਜੂ ਨਹੀਂ ਹੋਣੀ ਆ।
ਹਾਂ ਨਹੀਂ ਨਹੀਂ ਇਹ ਸਾਰੇ ਬੰਨੇ ਪੂਰੀ ਆ। ਨੌ ਕਿਲੋ ਦੁੱਧ। ਬਾਕੀ ਜਿਹੜੀ ਦੋਸਤੋ ਕਮੀ ਪੇਸ਼ੀ ਹੈਗੀ ਆ ਜਾਂ ਉਦੋਂ ਮੁਸ਼ਕਲ ਆ।
ਹੋਊਗਾ ਦਸ ਕਿਲੋ ਹੀ, ਇੱਥੇ ਆਊਗਾ ਆਪਾਂ ਨੌ ਕਿਲੋ ਬਣਾ ਕੇ ਦੇਵਾਂਗੇ। ਆਨਲਾਈਨ ਵੀ ਖੜੂਗਾ ਕੋਈ ਅੱਠ ਕਿਲੋ ਦੀ ਗਾਰੰਟੀ ਤੇ ਲੈ ਜੇ, ਭੂਰ ਛਿੱਟਾ ਥਾਨ ਬਾਅਦ ਘੱਟ ਹੋਵੇ ਤਾਂ ਆਪਾਂ ਜ਼ਿੰਮੇਵਾਰ ਆ।
ਹਾਂ ਠੀਕ ਹੈ ਠੀਕ ਹੈ ਭਰਾ।
ਚੋਣ ਵੀ ਮੈਂ ਸਕਦਾ ਹੋਵੇ ਤਾਂ ਵੀ ਆਪਾਂ ਵਾਪਸ ਲੈ ਆਵਾਂਗੇ।
ਲਓ ਜੀ ਚੋਣ ਵੀ ਸਖਤ ਹੋਵੇ ਤਾਂ ਤਾਂ ਵੀ ਹੈਪੀਆਂ ਦਾ ਮੱਝ ਵਾਪਸ ਕਰ ਲਾਂਗੇ ਵੀ ਚੋਣ ਪੋਲੀ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਥਣਾ ਦੀ ਬਾਤ ਘੱਟ ਨਹੀਂ ਗੀ।
ਆਹਾ, ਰੂ ਵਰਗੀ।
ਆ ਦੇਖ
ਬਾਕੀ ਪਹਿਲੀ ਗੱਲ ਸੰਧੂ ਸਾਹਿਬ, ਆਪਾਂ ਨੇ ਹਰ ਇੱਕ ਤੋਂ ਮੋਬਾਈਲ ਹੈਗਾ, ਵੀਡੀਓ ਕਾਲ ਤੇ ਚਵਾ ਲਓ, ਜਿਹੜੀ ਗੱਲ ਆ
ਆ ਹਾਂ ਲਓ ਵੀ ਬਾਕੀ ਆਪਣਾ ਵੀ ਜਿਹੜਾ ਦੋਸਤੋ ਫਰਜ਼ ਬਣਦਾ ਜਿੰਨਾ ਵੀ ਚਲੋ ਨਜ਼ਦੀਕੀ ਜਾਂ ਬਿਲਕੁਲ ਨੇੜੇ ਤੇੜੇ ਵਾਲੀ ਸ਼ੈ ਤੁਹਾਨੂੰ ਪੂਰੀ ਤਸੱਲੀ ਨਾਲ ਦੱਸੀ ਜਾਵੇ।
ਬਸ ਜੀ।
ਬਾਕੀ ਕਿਸੇ ਪਾਸੇ ਨੂੰ ਕਰਮ ਵਾਲੀ ਠੀਕ ਆ, ਰੰਗ ਰੂਪ ਸਨਾਪ ਸਨੂਪ ਕਿਸੇ ਪਾਸੇ ਨੂੰ ਖੁੰਝੀ ਹੈਗੀ। ਇਹ ਹੈਪੀ ਅੱਜ ਕੀ ਮੁੱਲ ਦੀ ਦੇ ਰਿਹਾ ਫਿਰ?
ਸੰਧੂ ਸਾਹਿਬ ਮੁੱਲ ਦਾ ਕਰਦੇ ਸੱਤਰ ਹਜ਼ਾਰ ਰੁਪਈਆ, ਲੈਣ ਦੇਣ ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂਜੀ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ, ਹਜ਼ਾਰ ਛੋੜੇ ਚੌਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਲਓ ਜੀ ਚੌਂਹਠ ਹਜ਼ਾਰ ਦੀ ਅੱਜ ਇਹ ਦੋਸਤੋ ਮੱਝ ਮਿਲ ਜੂਗੀ ਤੁਹਾਨੂੰ।
ਹੱਥ ਵੀਰ ਮੇਰਾ ਉਹ ਪਾਵੇ ਜਿਹੜਾ ਚੱਲ ਸਕਦਾ, ਮੁੜ ਕੇ ਲਾਮਾ ਨਹੀਂ ਲੈਣਾ ਹੈਪੀ ਨੇ, ਨਾ ਲਾਮਾ ਦਿੱਤਾ ਇਹਨੂੰ ਜਿੱਦਾਂ ਆਪਾਂ ਲਈ ਆ ਤੇ ਨਾ ਲਾਮਾ ਲੈਣਾ ਹੈ।
ਬਸ ਬਸ ਹਾਂ ਠੀਕ ਆ।
ਹਾਂਜੀ,
ਇਹ ਉਦੋਂ ਹੀ ਹੈਪੀ ਮੁਸ਼ਕਲ ਆਈ, ਬਾਅਦ ਵਿੱਚ ਤੇ ਨਹੀਂ, ਮਤਲਬ ਬਾਅਦ ਵਿੱਚ ਕੋਈ ਚੀਜ਼
ਮੈਂ ਕਹਿਣਾ ਸੰਧੂ ਸਾਹਿਬ ਆਪਣੇ ਘਰੇ ਦਾ ਇਹਨੂੰ ਅੱਜ ਹਫ਼ਤਾ ਹੈਗਾ ਵੀ ਆਪਣੇ ਘਰੇ ਨਹੀਂ ਵਿਖਾਇਆ ਇਹਨੇ।
ਬਾਅਦ ਵਿੱਚ ਨਹੀਂ ਕੋਈ ਗੱਲ।
ਹਾਂਜੀ, ਤਾਜੀ ਨੇ ਵਿਖਾਇਆ ਜੋ ਆਪਾਂ ਮੈਂ ਤੁਹਾਡੇ ਸਾਹਮਣੇ ਇੰਨਾ ਬੰਦਾ ਵੀ ਦੱਸ ਦੂਗਾ ਵੀ ਇਹਨੂੰ ਰੱਸੀ ਪਾ ਛੱਡੀ ਉਹਨਾਂ ਨੇ, ਤਾਜੀ ਨੇ ਵੇਖ ਲਓ ਜਿਹੜੀ ਗੱਲ ਆ।
ਹਾਂ ਬਿਲਕੁਲ। ਲਓ ਜੀ ਜਿਹੜੀ ਵਿੱਚ ਚਲੋ ਕੋਈ ਕਮੀ ਪੇਸ਼ੀ ਸੀ ਉਹ ਤੁਹਾਨੂੰ ਦੱਸ ਦਿੱਤੀ ਹੈ।
ਬਸ ਬਸ। ਹਾਂਜੀ,
ਨੌ ਕਿਲੋ ਦੁੱਧ ਦੋ ਮਹੀਨਿਆਂ ਚ ਸੂਈ ਆ। ਇੱਧਰ ਕੱਟਾ ਮੈਂ ਤੁਹਾਨੂੰ ਵਿਖਾ ਦਾਂ ਇੱਕ ਵਾਰੀ, ਆ ਨੀਲੀ ਰਾਵੀ ਦਾ ਹੀ ਮਗਰ ਕੱਟਾ ਇਹਦੇ।
ਕੱਟਾ ਵੇਖ ਲਓ ਟੇਡੇ ਕੱਟਦਾ।
ਆ ਵੇ ਬੱਚੇ ਦੀਆਂ ਵੀ ਦੋਵੇਂ ਅੱਖਾਂ ਜਿਹੜੀਆਂ ਬਿਲਕੁਲ ਚਿੱਟੀਆਂ ਤੇ
ਦੋਵੇਂ ਦੋਵੇਂ ਤੇ ਇਹ ਪੈਰ ਵੀ ਧੁਪੇ, ਇਹੋ ਜੀ ਨਹੀਂ ਗੱਲ ਕੋਈ, ਸਾਰੀਆਂ ਨਿਸ਼ਾਨੀਆਂ ਬੱਚੇ ਲੈਣ ਸੰਧੂ ਸਾਹਿਬ ਚੰਗੀ ਆ।
ਲਓ ਜੀ, ਕੱਟਾ ਮਗਰ ਨੀਲੀ ਰਾਵੀ ਦਾ ਹੀ ਆ ਗਿਆ।
ਹਾਂਜੀ ਹਾਂਜੀ।
ਤੇ ਚਲੋ ਮੇਰਾ ਭਰਾ ਵੀ ਕੋਈ ਸਾਂਭ ਲਊ।
ਤੇ ਜੇ ਕੋਈ ਛੱਡ ਜੂਗਾ ਤਾਂ ਆਪਾਂ ਸੱਠ ਹਜ਼ਾਰ ਦੀ ਮੈਂ ਜਿਹੜਾ ਕੱਟਾ ਰਹਿਣ ਦੇ ਪੰਜ ਦਾ,
ਹਾਂ ਲਓ ਜੀ, ਠੀਕ ਆ। ਸੋ ਇਹ ਬੱਚਾ ਇਸੇ ਬੂਰੀ ਮੈਂ ਦਾ, ਠੀਕ ਆ।
ਪੰਜ ਹਜ਼ਾਰ ਦਾ ਕੱਟਾ ਰੱਖ ਲਾਂਗੇ। ਹਾਂਜੀ।
ਤੇ ਇਹ ਤੋਂ ਬਾਅਦ ਇੱਕ ਆਪਾਂ ਇੱਧਰ ਵੈੜ ਵਿਖਾ ਦਈਏ। ਇਹ ਹੈਪੀ, ਇਹਦਾ ਕੀ ਵੇਰਵਾ ਜੀ?
ਇਹ ਸੰਧੂ ਸਾਹਿਬ ਦੂਜਾ ਲਾ ਲਓ ਸੂਆ ਵੈੜ ਜਾਂ ਤੀਜਾ ਲਾ ਲਓ, ਤੇ ਸੂਈ ਨੂੰ ਵੀਹ ਦਿਨ ਹੋ ਗਏ ਜਦੋਂ ਦੁੱਧ ਅੱਠ ਕਿਲੋ ਦੇ ਥੱਲੇ ਦੇ, ਤੇ ਸੱਤਾਂ ਕਿਲੋ ਦੀ ਆਪਾਂ ਗਰੰਟੀ ਦੇਵਾਂਗੇ ਇਹਦੀ।
ਅੱਛਾ, ਦੁੱਧ ਅੱਠ ਕਿਲੋ ਆ। ਠੀਕ ਆ ਬਈ,
ਚੋਣ ਏਡੀ ਚੰਗੀ ਵੀ ਜਿਹੜਾ ਮਰਜ਼ੀ ਚੋਏ, ਠੰਡੀ ਧੀਰੀ ਆ।
ਠੀਕ ਆ।
ਹਾਂਜੀ।
ਤੇ ਸੂਈ ਨੂੰ ਅੱਜ ਕਿੰਨੇ, ਵੀਹ ਦਿਨ?
ਸੂਈ ਨੂੰ ਵੀਹ ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਮਹੀਨੇ ਅੰਦਰ ਅੰਦਰ ਹੀ ਆ ਬੱਚਾ ਜੀ।
ਅੱਠ ਕਿਲੋ ਦੀ ਗਾਰੰਟੀ ਦੇ ਦਾਂਗੇ।
ਹਾਂਜੀ।
ਠੀਕ ਆ। ਲਓ ਜੀ, ਅੱਠ ਕਿਲੋ ਦੀ ਦੋਸਤੋ ਗਾਰੰਟੀ ਰਹੂਗੀ, ਠੀਕ ਆ ਜੀ। ਦੂਜਾ ਸੂਆ, ਬੱਚਾ ਮਗਰ ਇਹਦੇ ਮੇਲ ਕਾਫ ਆ, ਬੱਚਾ ਜੀ ਲਾਲ ਰੰਗ ਦਾ, ਠੀਕ ਆ।
ਜਿੱਦਾਂ ਮਰਜ਼ੀ ਚੋਵੋ। ਹਾਂਜੀ, ਤਸੱਲੀ ਕਰੋ ਜੀ ਆਪਦੀ। ਫੈਂਟ ਸੰਧੂ ਸਾਹਿਬ ਸਾਢੇ ਚਾਰ ਪੰਜ ਆਉਂਦੀ ਜੋ ਵੀ ਜਿਹਨੇ ਘਰੇ ਦੁੱਧ ਪੀਣਾ ਨਾ ਸੰਧੂ ਸਾਹਿਬ ਉਹਦੇ ਲਈ ਚੰਗੀ ਜੋ।
ਆ ਆ ਨਹੀਂ ਨਹੀਂ ਕਿਸੇ ਚਲੋ ਕੋਈ ਲੱਭਦਾ ਹੁੰਦਾ ਵੀ ਜਾਇਜ਼ ਆ
ਹਾਂਜੀ, ਵੀ ਜਿਹਨੇ ਥੋੜੇ ਪੈਸੇ ਲਾਉਣੇ ਆ, ਕੋਈ ਨਹੀਂ ਮੇਰੇ ਵਰਗਾ ਵੀਰ ਕੋਈ ਸੱਤਰ ਅੱਸੀ ਹਜ਼ਾਰ ਰੁਪਈਆ ਲਾ ਸਕਦਾ।
ਲਾ ਸਕਦਾ।
ਹਾਂਜੀ,
ਲਓ ਜੀ, ਠੀਕ ਆ ਜੀ, ਕਿਉਂਕਿ ਪੜਤਾ ਹਰੇਕ ਤਰ੍ਹਾਂ ਦਾ ਆਉਂਦਾ, ਚਲੋ ਜਾਇਜ਼ ਛੋਟੇ ਰੇਟਾਂ ਵਾਲੇ ਪਸ਼ੂ ਵੀ ਆਉਂਦੇ ਆ, ਕੋਈ ਭਰਾ ਲੱਖ ਲਾਉਣ ਵਾਲਾ ਵੀ ਨਹੀਂ ਹੈਗਾ ਗਾ।
ਬਸ ਜੀ। ਹਾਂਜੀ
ਤੇ ਬਲੈਕ ਰੰਗ ਦੇ ਵਿੱਚ ਦੂਜਾ ਸੂਆ, ਅੱਠ ਕਿਲੋ ਦੁੱਧ, ਵੀਹਾਂ ਦਿਨਾਂ ਦੀ ਸੂਈ, ਵੱਛਾ ਮਗਰ।
ਹਾਂਜੀ।
ਬਾਕੀ ਚਵਾਈ ਪਸਮਾਈ ਦੀ ਇੱਕ ਨੰਬਰ ਹੈ।
ਇਹ ਇੱਕ ਨੰਬਰ ਸੰਧੂ ਸਾਹਿਬ, ਦਿਹਾੜੀ ਦੀ ਭਾਵੇਂ ਦਸ ਵਾਰੀ ਚਲੋ, ਜੇ ਵੜ ਲਾਤੀ ਲੈ ਤਾਂ ਵੀ ਆਪਣੀ ਹੋਊਗੀ।
ਠੀਕ ਆ।
ਹਾਂਜੀ,
ਲੈ ਵੀ ਆਪੀ ਤੋਰ ਲੈਣ ਉੱਤੋਂ ਬਿਲਕੁਲ ਸਟਰੇਟ ਆ, ਨਿੱਗਰ ਆ ਪਿੰਡੇ ਪੁੰਡੇ ਦੀ, ਗੋਲਾ ਗਾਲਾ ਬਹੁਤ ਆ, ਠੀਕ।
ਸਭ ਪੂਰੀ ਜੰਮੀ ਪਲੀ ਆ ਤੇ।
ਕੋਈ ਲੱਸੀ ਫਿੱਕੀ ਨੀ ਗੀ, ਚਮਕ ਦਮਕ ਵਾਲੀ ਵੈੜ ਆ।
ਹਾਂਜੀ।
ਆ ਚੈੱਕ ਕਰੋ। ਬਾਕੀ ਹੈਪੀ ਕੋਈ ਥਣਾਂ ਦੀ ਬਾਤ ਘੱਟ ਤਾਂ ਨਹੀਂ, ਜਿਵੇਂ ਇੱਕ ਮਾੜਾ ਸਾਈਡ ਜੀ ਦਾ?
ਨਾ ਨਾ ਨਾ, ਕੋਈ ਸੰਧੂ ਸਾਹਿਬ ਬਾਤ ਘਾਟ ਨਹੀਂ ਗੀ ਕੋਈ ਬਾਤ।
ਹਾਂ ਹਾਂ
ਇਹ ਨਾ ਵੀ ਛਿੱਕੀ ਪਾਈ ਹੁਣ ਇਹਨੂੰ ਅਸੀਂ ਪੈਲੀਆਂ ਇਹਦਾ ਮਾੜਾ ਚੁੰਗ ਗਿਆ ਇਧਰਲੇ ਪਾਸੇ ਬਾਈ ਆ ਕੋਈ ਲੀਟਰ ਨਾ ਮਿਣ ਕੇ ਖੜੇ ਆਪਦਾ ਸੰਧੂ ਸਾਹਿਬ।
ਹਾਂ ਹਾਂ ਹਾਂ
ਹਾਂਜੀ, ਅਗਲੇ ਨਾਲ ਅਗਲਾ ਚੋਵੇ ਤੇ ਮਗਰੇ ਨਾਲ ਮਗਰਲਾ ਚੋਵੇ,
ਹਾਂ ਠੀਕ ਆ। ਤੇ ਇਹ ਹੈਪੀ
ਕੋਈ ਬਾਈ ਸ਼ਾਈ ਨਹੀਂ ਗੀ, ਚੁੰਗ ਗਿਆ ਨਾ ਵਿਹਾਰ ਕੇ ਛਿੱਕੀ ਪਾਈ ਇੱਥੇ ਬੱਧਾ ਸੀ।
ਆ ਬੱਚਾ ਨਾ,
ਹਾਂਜੀ ਹਾਂਜੀ। ਦੋਵੇਂ ਟਾਈਮ ਬੱਚੇ ਤੇ ਮਿਲੂਗੀ।
ਤੇ ਕੀ ਮੁੱਲ?
ਉਹ ਜੀ ਗੱਲਬਾਤ ਉਹਦਾ ਕੋਈ ਡੇਟ ਲੈ ਕੇ ਤਸੱਲੀ ਵੀ ਕਰਾ ਲਵੇ, ਭਾਲਾ ਇਸੇ ਦਾ ਹੀ ਆ, ਆਪਾਂ ਨੂੰ ਕੋਈ ਦਿੱਕਤ ਨਹੀਂ।
ਅੱਛਾ ਜੀ, ਦੇ ਦਾਂਗੇ ਕਿੰਨੇ ਦੀ?
ਹਾਂਜੀ, ਤਸੱਲੀ ਕਰਾਵੇ ਅਗਲਾ ਆਪਦੀ ਬਸ। ਸਮਝੋ ਮੁੱਲ ਕਰਦੇ ਦਾ ਤੀਹ ਹਜ਼ਾਰ ਰੁਪਈਆ, ਇਹ ਸਾਰੀਆਂ ਛੋਟਾਂ ਕਰਕੇ ਪੰਜੀ ਹਜ਼ਾਰ ਦੀ ਵਾਰ ਦੇ ਦਾਂਗੇ।
ਆ ਪੰਜੀ ਹਜ਼ਾਰ ਦੀ,
ਹਾਂਜੀ, ਇਹਦੀ ਸੌ ਕਿਲੋਮੀਟਰ ਪਹੁੰਚ ਕਰ ਦਿਆਂਗੇ, ਪੰਜੀ ਹਜ਼ਾਰ ਚ ਕੋਈ ਲਊਗਾ ਨਾ।
ਪੰਜੀ ਹਜ਼ਾਰ ਚ। ਲਓ ਜੀ, ਅੱਠ ਕਿਲੋ ਦੁੱਧ ਪੰਜੀ ਹਜ਼ਾਰ ਦੇ ਵਿੱਚ ਇਹ ਵੈੜ ਮਿਲ ਜੂਗੀ ਤੁਹਾਨੂੰ, ਦੂਜਾ ਸੂਆ। ਬਾਕੀ ਕਿਸੇ ਰਕਮ ਦੀ ਕੋਈ ਵੀਰਾਂ ਦਾ ਵੀ ਧਾਰਾਂ ਦੀ ਬਾਤ ਘਾਟ ਨਹੀਂ, ਕੋਈ ਭੂਰ ਛਿੱਟਾ ਨਹੀਂਗਾ, ਠੀਕ ਆ। ਸੋ ਇਹ ਤਿੰਨੇ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਸੋ ਤਿੰਨੇ ਨਗਾਂ ਦਾ ਵੇਰਵਾ ਤੁਹਾਨੂੰ ਮਿਲ ਗਿਆ। ਸੋ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਈਆਂ, ਇੱਕ ਤਾਜੀ ਬਿਲਕੁਲ ਸੱਜਰ ਆ ਤੇ ਇੱਕ ਉੱਚੇ ਬੱਚੇ ਦੇ ਵਿੱਚ ਆ, ਠੀਕ ਆ ਜੀ, ਬੂਰੀ ਨੀਲੀ ਰਾਵੀ। ਸੋ ਇਹ ਮਾਲ ਹੈਪੀ ਦੇ ਕੋਲ, ਸੰਪਰਕ ਕਰ ਲਿਓ, ਠੀਕ ਆ ਜੀ। ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਆਪਾਂ ਹਮੇਸ਼ਾ ਹੀ ਕਹਿੰਦੇ ਆ ਚਲੋ ਪਸ਼ੂ ਵਿਖਾ ਦਈਦੇ ਆ ਤੁਹਾਨੂੰ, ਇੱਥੇ ਆਣ ਕੇ ਤੁਹਾਡਾ ਵੇਖ ਕੇ ਦੋ ਟਾਈਮ ਚੋ ਕੇ ਤਸੱਲੀ ਕਰਨਾ ਹੱਕ ਬਣਦਾ, ਉਹ ਕਰਿਆ ਕਰੋ, ਠੀਕ ਆ। ਤੇ ਇੱਕ ਹੈਪੀ ਨੰਬਰ ਆਪਣੇ ਘਰ ਦੇ ਸਾਂਝੇ।
ਨੰਬਰ ਤੁਹਾਨੂੰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ।
ਹਾਂਜੀ।
ਸੋ ਇਹ ਦੋਸਤੋ ਗੱਲਬਾਤ ਸੀ, ਠੀਕ ਆ ਜੀ।
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਸਪੋਰਟ ਕਰਨ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।